ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਰਿਆਂ ਦੇ? ਉਮੀਦ ਕਰਦਾ ਠੀਕ ਹੋਵੋਗੇ। ਸ਼ੰਤ ਅੰਦਰ ਹੈਲੋ, ਕੀ ਹਾਲ ਚਾਲ ਹੈ? ਹੈਲੋ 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 ਹੈਲੋ, ਕਿੱਦਾਂ ਜੀ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਆ ਜਾਓ ਮੇਰਾ ਆਪਾਂ ਜੁਆਇੰਟ ਜੁਆਇੰਟ ਜੁਆਇੰਟ, ਆਜੋ ਮੇਰਾ ਵੀਰ, ਆਜੋ। ਹੋਰ ਠੀਕ ਠਾਕ ਹੋ ਬਾਈ? ਕਿਸਾਨ ਏਕਤਾ ਜ਼ਿੰਦਾਬਾਦ ਜੀ, ਜ਼ਿੰਦਾਬਾਦ ਜੀ, ਜ਼ਿੰਦਾਬਾਦ, ਆਲਵੇਜ਼ ਜ਼ਿੰਦਾਬਾਦ ਹੈ ਤੇ ਜ਼ਿੰਦਾਬਾਦ ਰਹੂ। ਤੇ ਉਮੀਦ ਕਰਦਾ ਬਾਈ ਸਾਰਿਆਂ ਨੂੰ ਠੀਕ ਠਾਕ ਹੋਵੋਗੇ। ਮੈਂ ਅੱਜ ਲਾਈਵ ਨਹੀਂ ਸੀ ਹੋਣਾ ਬਾਈ, ਨਾ ਹੀ ਕੋਈ ਮੇਰਾ ਵਿਚਾਰ ਸੀ ਕੋਈ ਲਾਈਵ ਹੋਣ ਦਾ ਜਾਂ ਕੋਈ, ਕਿਉਂਕਿ ਨਾ ਆਪਾਂ ਕੋਈ ਪੋਸਟਰ ਪ੍ਰਮੋਸ਼ਨ ਕਰਨੀ ਹੈ ਜਾਂ ਕੁਝ ਹੋਰ। ਅੱਜ ਨਾ ਮੈਂ ਸਵੇਰੇ ਸੁਨੇਹਾ ਉੱਠਿਆ, ਮੈਨੂੰ ਕਿਸੇ ਮੇਰੇ ਕੋਈ ਪਿਆਰੇ ਮਿੱਤਰ ਨੇ, ਕੋਈ ਕੈਨੇਡਾ ਤੋਂ ਕੋਈ ਮਿੱਤਰ ਸੀ, ਮੇਰੇ ਨਾਲ ਕਾਲਜ ਪੜ੍ਹਿਆ ਹੋਇਆ, ਮੈਨੂੰ ਇੱਕ ਉਹਨੇ ਵੀਡੀਓ ਭੇਜੀ। ਉਹ ਵੀਡੀਓ, ਕਿਉਂਕਿ ਮੇਰਾ ਸੁਭਾਅ ਨਹੀਂ ਹੈਗਾ ਬਾਈ, ਮੈਂ ਅਜੇ ਤੱਕ ਕਦੇ ਕਿਸੇ ਔਰਤ ਨੂੰ ਜਾਂ ਕਦੇ ਕਿਸੇ ਲੇਡੀ ਨੂੰ, ਕਦੇ ਕਿਸੇ ਨੂੰ ਗਲਤ ਨਹੀਂ ਬੋਲਿਆ ਹਨਾ, ਤੇ ਨਾ ਹੀ ਮੇਰਾ ਸੁਭਾਅ ਹੈ ਵੀ ਆਪਾਂ ਯਾਰ ਕਿਸੇ ਨੂੰ ਹਨਾ ਵੀ ਆਊਟ ਆਫ ਦਾ ਵੇ ਜਾ ਕੇ ਵੀ ਕਿਸੇ ਨੂੰ ਟੌਂਚ ਮਾਰੀਏ। ਚਲੋ ਠੀਕ ਹੈ, ਜੋ ਚੱਲੀ ਜਾਂਦਾ ਠੀਕ ਹੈ, ਸਾਡਾ ਕਿਸਾਨੀ ਸੰਘਰਸ਼ ਇੱਕ ਪਾਸੇ ਹੈ ਤੇ ਇਹਨਾਂ ਦਾ ਰੌਲਾ ਰੱਪਾ, ਲੜਾਈ ਝਗੜਾ ਇਹ ਇੱਕ ਪਾਸੇ ਨੇ, ਠੀਕ ਹੈ। ਵੀ ਆਪਾਂ ਕਦੇ ਕਿਸੇ ਨਾਲ ਵੀ ਆਪਾਂ ਨੂੰ ਇਹ ਹੁੰਦਾ ਵੀ ਚੱਲ ਠੀਕ ਹੈ ਯਾਰ, ਜੋ ਜਿਹੋ ਜਿਹੀ ਭਕਾਈ ਮਾਰੂਗਾ ਉਹੋ ਜਿਹਾ ਰਿਜ਼ਲਟ ਲੈ ਲਊ। ਮੈਂ ਅੱਜ ਪਰ ਸਵੇਰੇ ਜਦੋਂ ਮੈਂ ਉਹ ਵੀਡੀਓ ਦੇਖੀ, ਸਾਲਾ ਮੈਨੂੰ ਗੁੱਸਾ ਬਹੁਤ ਚੜਿਆ। ਤੇ ਉਹ ਵੀਡੀਓ ਸੀਗੀ ਆ ਕੋਈ ਸੀਗੀ ਪਾਇਲ ਰੋਹਤਾਂਗੀ, ਪਤਾ ਨਹੀਂ ਕੌਣ ਰੋਹਤਾ ਕੀ ਨਾਂ ਉਹਦਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕੀ ਨਾਂ ਹੈ। ਉਹ ਕਹਿ ਰਹੀ ਸੀਗੀ ਆਪਣੇ ਇਧਰੋਂ ਕਲਾਕਾਰ ਨੇ ਪੰਜਾਬ ਦੇ, ਵਧੀਆ ਵਿਚਾਰੇ ਉੱਗੇ ਹੋਏ ਨੇ, ਵਧੀਆ ਯਾਰ ਮਿਹਨਤੀ ਬੰਦੇ ਨੇ ਸਾਰੇ ਹਨਾ, ਤੂੰ ਖਾਲਿਸਤਾਨੀ ਹੈ, ਤੂੰ ਟੈਰਰਿਸਟ ਹੈ, ਤੂੰ ਫਲਾਨਾ ਹੈ, ਤੂੰ ਧਮਕਾ ਹੈ। ਵੀ ਸਾਲੀ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਯਾਰ ਜਿਹੜਾ ਜਮਾਂ ਸਿਰੇ ਦਾ ਚਵਲ ਹੁੰਦਾ ਬੰਦਾ ਹਨਾ, ਮੈਂ ਸੌਰੀ ਟੂ ਸੇ ਅੱਜ ਮੈਂ ਥੋੜਾ ਜਿਹਾ ਮੈਨੂੰ ਖਿਝ ਵੀ ਚੜੀ ਹੋਈ ਹੈ ਹਨਾ, ਤੇ ਸ਼ਾਇਦ ਮੇਰੇ ਤੋਂ ਕੋਈ ਕੁਝ ਮਿਸਬਿਹੇਵ ਜਾਂ ਕੁਝ ਗਲਤ ਗੱਲਾਂ ਇਹੋ ਜਿਹੀਆਂ ਕਹੀਆਂ ਜਾਣਗੀਆਂ ਜਿਹੜੀਆਂ ਮੈਂ ਯਾਨੀ ਕਿ ਸੋਸ਼ਲੀ ਆਪਾਂ ਨਹੀਂ ਕਹਿ ਸਕਦੇ, ਪਰ ਮੈਨੂੰ ਸੱਚੀਓ ਬੁਰਾ ਲੱਗਿਆ, ਟੋਟਲੀ ਹਰਟ। ਤੇ ਮੈਂ ਦੇਖ ਰਿਹਾ ਵੀ ਯਾਰ ਇੱਕ ਬੰਦਾ ਪੱਗ ਬੰਨ੍ਹ ਕੇ ਕੋਈ ਕੰਮ ਕਰ ਰਿਹਾ ਹਨਾ, ਇਹਦਾ ਮਤਲਬ ਇਹ ਉਹ ਖਾਲਿਸਤਾਨੀ ਆ, ਉਹ ਟੈਰਰਿਸਟ ਆ। ਤੁਸੀਂ ਝੰਡੇ ਚੱਕੀ ਫਿਰੋ, ਤੁਸੀਂ ਪਾਰਟੀਆਂ ਬਣਾ ਕੇ ਪ੍ਰਮੋਟ ਕਰੀ ਜਾਓ ਵੀ ਫਲਾਨੀ ਪਾਰਟੀ ਨੂੰ ਸਪੋਰਟ, ਅਸੀਂ ਤੁਹਾਨੂੰ ਕਿਹਾ ਵੀ ਤੁਸੀਂ ਟੈਰਰਿਸਟ ਹੋ। ਜੇ ਅਸੀਂ ਇੱਕ ਫੋਟੋ ਚੱਕ ਲਈ, ਅਸੀਂ ਕਿਸਾਨਾਂ ਦੇ ਹੱਕ 'ਚ ਬੋਲ ਪਏ ਤਾਂ ਅਸੀਂ ਟੈਰਰਿਸਟ ਹੋ ਗਏ, ਠੀਕ ਹੈ ਨਾ? ਇਹ ਕਿੱਥੋਂ ਦਾ ਅਸੂਲ ਹੈਗਾ? ਨਾਲੇ ਬੋਲਦਾ ਵੀ ਉਹ ਹੈ ਵੀ ਜਿਹੜਾ ਜਮਾਂ ਸਿਰੇ ਦਾ ਚਵਲਨਾਥ, ਜਿਹਨੂੰ ਦੁੱਕੀ ਕੋਈ ਸਾਲਾ ਪੁੱਛਦਾ ਨਹੀਂ, ਪਤਾ ਨਹੀਂ ਇੱਕ ਅੱਧਾ ਰੋਲ ਕੀਤਾ ਹੋਣਾ, ਪਤਾ ਨਹੀਂ ਨਾ ਕੀਤਾ ਹੋਣਾ, ਠੀਕ ਹੈ ਨਾ? ਜਿਹੜੇ ਤੁਸੀਂ ਅੱਜ ਬਕਵਾਸ ਕਰ ਰਹੇ ਹੋ ਸਾਰੇ, ਜਿਹੜੇ ਬੋਲ ਰਹੇ ਹੋ ਵੀ ਐਂ ਆ ਫਲਾਨਾ ਧਮਕਾ, ਠੀਕ ਹੈ ਨਾ? ਕਦੇ ਖੇਤੀ ਕਰਕੇ ਦੇਖਿਓ, ਗਰਾਊਂਡ ਰਿਐਲਿਟੀ ਤੇ ਆ ਕੇ, ਇੱਥੇ ਗਰਾਊਂਡ ਤੇ ਆ ਕੇ ਦੇਖਿਓ, ਇੱਕ ਫਸਲ ਬੀਜਣ ਤੇ, ਠੀਕ ਹੈ, ਉਹਨੂੰ ਪਾਲਣ ਤੇ, ਉਹਨੂੰ ਵੱਢਣ ਤੇ ਕਿੰਨੀ ਮਿਹਨਤ ਲੱਗਦੀ ਹੈ ਤੇ ਕਿੰਨਾ ਜ਼ੋਰ ਲੱਗਦਾ। ਤੇ ਉਸ ਉਸ ਫਸਲ ਵਾਲੇ ਨੂੰ, ਉਸ ਮਿਹਨਤਕਸ਼ ਬੰਦੇ ਨੂੰ ਤੁਸੀਂ ਸਾਲਿਓ ਕਹਿ ਰਹੇ ਹੋਗੇ ਵੀ ਤੁਸੀਂ ਖਾਲਿਸਤਾਨੀ ਹੋ, ਤੁਸੀਂ ਟੈਰਰਿਸਟ ਹੋ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਸ਼ਰਮ ਦਾ ਘਾਟਾ ਹੈ। ਨਾਲ ਤੁਸੀਂ ਗੱਲਾਂ ਕਰ ਰਹੇ ਹੋ ਵੀ ਆਹ Bollywood ਫਲਾਨਾ ਧਮਕਾ, Bollywood ਦੀ ਢੂਹੀ ਨਹੀਂ ਮਾਰੀ ਅਸੀਂ ਕਿਸੇ ਨੇ, ਠੀਕ ਹੈ ਨਾ। ਸਾਡੇ Bollywood ਤੋਂ ਵੀ ਤਾਂਹ ਦੇ ਲੋਕ ਜਾਣਦੇ ਨੇ, ਠੀਕ ਹੈ ਨਾ। ਹਜੇ ਤੱਕ ਜਿੰਨੇ ਇੱਥੋਂ ਪੰਜਾਬ ਦੇ ਆਰਟਿਸਟ ਹੈ, ਓਵਰਆਲ ਵਰਲਡ ਮੁੱਛ ਖੜੀ ਹੈ ਉਹਨਾਂ ਦੀ ਸਾਰਿਆਂ ਦੀ, ਠੀਕ ਹੈ ਨਾ। ਸਾਡੀ ਗੱਲ ਕਰੋ, Bollywood ਨੂੰ ਅਸੀਂ ਜੁੱਤੀ ਦੇ ਬਰਾਬਰ ਵੀ ਨਹੀਂ ਸਮਝਦੇ ਕਿਸੇ, ਠੀਕ ਹੈ ਨਾ। ਨਾ ਸਾਨੂੰ ਕੋਈ ਇਹੋ ਜਿਹੀਆਂ ਚੱਟ ਕੇ ਅਸੀਂ ਕਿਸੇ ਤੋਂ ਫਿਲਮਾਂ ਲਈਆਂ, ਨਾ ਕਦੇ ਕਦੇ ਅਸੀਂ ਇਹੋ ਜਿਹਾ ਕੰਮ ਕੀਤਾ, ਠੀਕ ਹੈ ਨਾ। ਆਪਦੀ ਅਣਖ ਤੇ, ਆਪਣੀ ਇੱਜ਼ਤ ਤੇ, ਆਪਦੀ ਆਬਰੂ ਤੇ ਜਿਉਂਦੇ ਹਾਂ ਜਿੰਨਾ ਚਿਰ ਜਿਉਂਦੇ ਹਾਂ, ਠੀਕ ਹੈ ਨਾ। Bollywood ਦੇ ਜਿੰਨੇ ਵੀ ਜੋ ਵੀ ਕਲਾਕਾਰ ਹੈ, ਜਿਵੇਂ ਵੀ ਹੈ, ਚੱਲ ਠੀਕ ਹੈ, ਮੇਰਾ ਸੁਭਾਅ ਨਹੀਂ ਮੈਂ ਵੀ ਕਿਸੇ ਦੇ ਮਸਲੇ 'ਚ ਬੋਲਾਂ ਜਾਂ ਕੁਝ ਹੋਰ, ਪਰ ਇਹ ਗੱਲ ਸਾਰੇ ਸਾਡੇ ਵੀ ਯਾਨੀ ਕਿ ਮੈਂ ਕਹਿੰਦਾ ਵੀ ਸਾਡੇ ਸਾਰੇ ਆਰਟਿਸਟਾਂ ਦੀ ਲਾ ਲਓ, ਸਾਰੇ ਪੰਜਾਬੀਆਂ ਦੀ ਲਾ ਲਓ, ਠੀਕ ਹੈ ਨਾ। ਜੇ ਤੁਹਾਨੂੰ ਕੋਈ ਸੱਚੀਓ ਕੋਈ ਪ੍ਰੋਬਲਮ ਹੈ, ਤੁਸੀਂ ਖਾਲਿਸਤਾਨੀ ਕਹਿਣਾ, ਫਿਰ ਸਾਡੇ ਮੂੰਹ ਤੇ ਆ ਕੇ ਕਹੋ, ਹਨਾ। ਸੋਸ਼ਲ ਮੀਡੀਆ ਤੇ ਸ਼ਿਟ ਟਾਕ ਕਰਨ ਨਾਲੋਂ ਇੱਥੇ ਅਸੀਂ ਬੋਰਡ ਲੈ ਕੇ ਦਿੱਲੀ 'ਚ ਬੈਠੇ ਸੀ, ਉੱਥੇ ਆਓ ਜਿਹਨੇ ਕਹਿਣਾ, ਠੀਕ ਹੈ ਨਾ। ਅਸੀਂ ਆਪਦੇ ਪਿੰਡ ਰਹਿੰਦੇ, ਸਾਨੂੰ ਉੱਥੇ ਕਹੋ, ਫੇਸ ਟੂ ਫੇਸ ਕਹੋ। ਭਕਾਈ ਮਾਰ ਕੇ ਕਮਰਾ ਬੰਦ ਕਰਕੇ ਲਾਈਵ ਹੋਣ ਕੇ ਬਕਵਾਸ ਕਰਨ ਲੱਗ ਜਾਂਦੇ ਹੋ ਵੀ ਅਸੀਂ ਆਹ ਕਰਤਾ, ਅਸੀਂ ਉਹ ਕਰਤਾ, ਫਲਾਨਾ ਕਰਤਾ, ਧਮਕਾ ਕਰਤਾ। ਸਾਨੂੰ ਕੋਈ ਲੈਣਾ ਦੇਣਾ ਨਹੀਂ, ਠੀਕ ਹੈ ਨਾ। ਜਿੱਥੇ ਸਾਡੇ ਆਪਦੇ ਹੱਕਾਂ ਦੀ ਗੱਲ ਹੋਊ, ਉੱਥੇ ਅਸੀਂ ਖੜੇ ਆ, ਚਾਹੇ ਸਾਨੂੰ ਖਾਲਿਸਤਾਨੀ ਕਹਿ ਲਓ, ਟੈਰਰਿਸਟ ਕਹਿ ਲਓ, ਜੋ ਮਰਜ਼ੀ ਕਹਿ ਲਓ, ਠੀਕ ਹੈ। ਤੁਹਾਨੂੰ ਯਾਰ ਇੱਕ ਕਹੀ ਚੱਕਣ ਵਾਲਾ ਇਨਸਾਨ ਆਪਦਾ ਘਰ-ਬਾਰ ਛੱਡ ਕੇ, ਠੀਕ ਹੈ, ਆਪਦੀਆਂ ਕਣਕਾਂ ਛੱਡ ਕੇ, ਆਪਦੀ ਫਸਲ ਛੱਡ ਕੇ, ਆਪਦਾ ਟੱਬਰ ਛੱਡ ਕੇ, ਆਪਦੇ ਪਰਿਵਾਰ ਛੱਡ ਕੇ ਦਿੱਲੀ ਬੈਠਾ, ਤੁਸੀਂ ਉਹਨੂੰ ਖਾਲਿਸਤਾਨੀ ਕਹੀ ਜਾਂਦੇ ਹੋ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਥੋੜੀ ਬਹੁਤ। ਸਾਲੀ ਐਡੀ ਵੀ ਕੀ ਫੇਮ ਦੇ ਚੱਕਰ, ਐਡੇ ਤਾਂ ਤੁਸੀਂ ਫੇਮਸ ਵੀ ਨਹੀਂ ਹੈਗੇ ਵੀ ਜਾਂ ਕੋਈ ਤੁਸੀਂ ਐਡੇ ਬਾਹਲੇ ਘੈਂਟ ਹੋ ਜਿਹੜੇ ਤੁਸੀਂ ਦੂਜੇ ਲੋਕਾਂ ਨੂੰ ਮਾੜਾ ਚੰਗਾ ਕਹੋਗੇ। ਵੀ ਹਾਸਾ ਵੀ ਇਸ ਗੱਲ ਤੇ ਆਉਂਦਾ ਵੀ ਯਾਰ ਜਿਹੜਾ ਜਮਾ ਠਿਆਨੀ ਬੰਦਾ ਹੁੰਦਾ, ਵੀ ਜਿਹੜਾ ਦੁੱਕੀ ਹੁੰਦੇ ਨੇ, ਜਿਹੜੇ ਜਿਨ੍ਹਾਂ ਨੂੰ ਕੋਈ ਸਾਲਾ ਕੋਈ ਪੁੱਛਦਾ ਨਹੀਂ ਹੁੰਦਾ, ਬੈਂਗਣ ਬਿਰਤੀ ਦੇ ਆਦਮੀ ਹੁੰਦੇ ਨੇ ਜਿਹੜੇ ਆਪਾਂ ਜਿਨ੍ਹਾਂ ਨੂੰ ਆਪਾਂ ਬੈਂਗਣਾਂ 'ਚ ਹੀ ਗਿਣਦੇ ਹਾਂ ਵੀ ਇਹ ਤਾਂ ਬੈਂਗਣ ਹੀ ਨੇ ਜਮਾਂ ਹੀ, ਹਨਾ। ਵੀ ਉਹ ਬੰਦੇ ਵੀ ਯਾਰ ਬਕਵਾਸ ਕਰਦੇ ਨੇ ਯਾਰ, ਕੋਈ ਫਿਲਮ ਨਹੀਂ ਮਿਲਣੀ, ਕੋਈ ਕੁਝ ਹੋਰ ਨਹੀਂ ਮਿਲਣਾ, ਕੋਈ ਇਹ ਕੀ। ਜੇ ਤੁਸੀਂ ਐਡੀ ਸੱਚੀਓ ਤੁਹਾਨੂੰ ਇੰਨੀ ਨੈਗੇਟਿਵਿਟੀ ਹੈਗੀ ਹੈ, ਤੁਹਾਨੂੰ ਕੋਈ ਹੇਟ ਹੈ, ਤੇ ਫਿਰ ਤੁਸੀਂ ਸਿੱਧਾ ਟੱਕਰੋ ਅਗਲੇ ਨੂੰ, ਆ ਕੇ ਮਿਲੋ ਆ ਕੇ। ਕਿਸੇ ਸਿੰਗਰ ਨਾਲ ਪ੍ਰੋਬਲਮ ਹੈ, ਕਿਸੇ ਮੇਰੇ ਨਾਲ ਪ੍ਰੋਬਲਮ ਹੈ, ਕਿਸੇ ਹੋਰ ਨਾਲ ਪ੍ਰੋਬਲਮ ਹੈ, ਤੁਸੀਂ ਜਾ ਕੇ ਅਗਲੇ ਦੇ ਜਾ ਕੇ ਹਿੱਕ 'ਚ ਵੱਜੋ, ਕਹੋ ਵੀ ਭਾਈ ਹਾਂ ਤੂੰ ਫਲਾਨਾ ਧਮਕਾ, ਫਿਰ ਤੁਹਾਨੂੰ ਅਗਲਾ ਦੱਸ ਵੀ ਦੇਵੇ, ਠੀਕ ਹੈ। ਟਵੀਟਾਂ ਤੇ ਬਕਵਾਸ ਕਰੀ ਜਾਣੀ, ਫਲਾਨੀ ਕਰੀ ਜਾਣੀ, ਧਮਕੀ ਕਰੀ ਜਾਣੀ, ਵੀ ਗੱਲ ਹੈ ਕੋਈ ਇਹ ਯਾਰ, ਕਮਾਲ ਕਰੀ ਜਾਂਦੇ। ਮੈਂ ਸੱਚੀ ਮੈਂ ਅੱਜ ਜਮੀ ਬਿਲਕੁਲ ਨਹੀਂ ਸੀ ਬੋਲਣਾ ਮੇਰਾ, ਕਿਉਂਕਿ ਮੈਨੂੰ ਐ ਹੁੰਦਾ ਵੀ ਯਾਰ ਚੱਲ ਆਪਾਂ ਜਦੋਂ ਕਿਸੇ ਨੂੰ ਆਪਾਂ ਇਮੋਸ਼ਨਲ ਕਾਈਂਡ ਆਫ ਬੰਦੇ ਆ, ਵੀ ਜਦੋਂ ਕੋਈ ਕਿਸੇ ਨਾਲ ਆਪਾਂ ਸਿਸਟਮ ਦੇ ਵਿੱਚ ਆਉਂਦੇ ਆ ਨਾ, ਠੀਕ ਹੈ, ਵੀ ਆਪਣੇ ਤੋਂ ਗਲਤ ਕਈ ਵਾਰੀ ਬੋਲਿਆ ਵੀ ਜਾਂਦਾ, ਕੁਝ ਹੋਰ ਵੀ ਹੁੰਦਾ, ਪਰ ਹਰੇਕ ਚੀਜ਼ ਦੀ ਇੱਕ ਲਿਮਿਟ ਹੁੰਦੀ ਹੈ, ਹਰੇਕ ਚੀਜ਼ ਦੇ ਔਰਾ ਹੁੰਦਾ, ਹਰੇਕ ਚੀਜ਼ ਦੀਆਂ ਬਾਉਂਡਰੀਜ਼ ਹੁੰਦੀਆਂ ਨੇ, ਠੀਕ ਹੈ ਨਾ? ਤਰੀਕੇ ਨਾਲ ਚੱਲੋ ਯਾਰ। ਤੁਸੀਂ ਝੰਡੇ ਚੱਕੀ ਫਿਰਦੇ ਹੋ, ਲਾਲ ਚੱਕੀ ਫਿਰਦੇ ਹੋ, ਅਸੀਂ ਤੁਹਾਨੂੰ ਕਦੇ ਕਿਹਾ ਵੀ ਤੁਸੀਂ ਟੈਰਰਿਸਟ ਹੋ? ਜੇ ਅਸੀਂ ਕਿਸੇ ਨੇ ਕਿਸਾਨਾਂ ਦੇ ਹੱਕ 'ਚ ਕੋਈ ਪ੍ਰੋਟੈਸਟ ਕਰਤਾ ਜਾਂ ਕੁਝ ਕੁਝ ਕਹਿਤਾ, ਅਸੀਂ ਖਾਲਿਸਤਾਨੀ ਹੋ ਗਏ, ਠੀਕ ਹੈ ਨਾ? ਵੀ ਤੁਸੀਂ ਹਿੰਦੂ ਰਾਸ਼ਟਰ ਕਹਿ ਰਹੇ ਹੋ, ਅਸੀਂ ਕਹਿੰਦੇ ਵੀ ਠੀਕ ਹੈ ਭਾਈ, ਭਕਾਈ ਮਾਰੀ ਚੱਲੋ। ਜੇ ਅਸੀਂ ਆਪਦੇ ਪੰਜਾਬ ਨੂੰ ਕੁਝ, ਅਸੀਂ ਤਾਂ ਕੁਝ ਕਿਹਾ ਵੀ ਨਹੀਂ ਇਦਾਂ ਦਾ, ਤੁਸੀਂ ਟੈਰਰਿਸਟ ਕਹਿਣ ਲੱਗ ਗਏ। ਟੈਰਰਿਸਟ ਦੀ ਤੁਹਾਨੂੰ ਹਜੇ ਤੱਕ ਡੈਫੀਨੇਸ਼ਨ ਨਹੀਂ ਪਤਾ ਵੀ ਟੈਰਰਿਸਟ ਹੁੰਦਾ ਕੀ ਹੈ, ਠੀਕ ਹੈ? ਜਿਨ੍ਹਾਂ ਨੇ ਹੰਢਾਈਆਂ ਨੇ ਤਨ ਤੇ, ਠੀਕ ਹੈ, ਸਾਡੇ ਪੰਜਾਬ ਨੇ ਉਹ ਟਾਈਮ ਵੀ ਦੇਖਿਆ। ਮੈਂ ਇਹਦੀ ਇੱਕ ਵੀਡੀਓ ਦੇਖ ਰਿਹਾ ਸੀ, ਮੈਨੂੰ ਉਹ ਵੀ ਸੋਸ਼ਲ ਮੀਡੀਆ ਤੇ ਮਿੱਤਰ ਨੇ ਭੇਜੀ ਸੀ। ਤੇਰੇ ਤੇ ਇੱਕ ਦਿਨ ਤੂੰ ਜੇਲ੍ਹ, ਇੱਕ ਦਿਨ ਤੂੰ ਥਾਣੇ 'ਚ ਕੱਟਿਆ, ਥਾਣੇ 'ਚ ਕੱਟਿਆ, ਤੇਰਾ ਮੂੰਹ ਭੰਗੋ ਵਰਗਾ ਹੋ ਗਿਆ ਸੀ, ਠੀਕ ਹੈ ਨਾ? ਬਕਵਾਸ ਕਰੀ ਜਾਂਦੇ ਆ ਵੀ। ਤੇ ਸਾਡੇ ਬੰਦਿਆਂ ਨੇ 40-40 ਸਾਲ, 50-50 ਸਾਲ ਜੇਲ੍ਹਾਂ 'ਚ ਕੱਟਿਆ, ਠੀਕ ਹੈ ਨਾ? ਤੇ ਹੁਣ ਜਿਹੜੇ ਸੜਕਾਂ ਤੇ ਬੈਠੇ ਉਹਨਾਂ ਤੇ ਵੀ ਪਤਾ ਨਹੀਂ ਕਿਹੜੇ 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 ਪਰਚੇ ਪਏ ਨੇ, 307 302 ਚੱਲ ਰਹੇ ਨੇ ਉਹ, ਠੀਕ ਹੈ ਨਾ? ਸੋ ਬਕਵਾਸ ਨਾ ਕਰਿਆ ਕਰੋ ਮੇਰਾ ਵੀਰ, ਠੀਕ ਹੈ? ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਫਾਰਮਰ, ਜਮਾਂ ਨਾ ਤੁਸੀਂ ਹੱਕ 'ਚ ਜਮਾਂ ਨਾ ਬੋਲੋ, ਪਰ ਬਕਵਾਸ, ਆਪੋਜ਼ਿਟ ਬਕਵਾਸ ਨਾ ਕਰਿਆ ਕਰੋ, ਠੀਕ ਹੈ? ਕੋਈ ਤੁਹਾਨੂੰ ਕੋਈ ਆ ਬਸ ਸਾਨੂੰ ਨਾ ਤੁਹਾਡੇ ਕੋਈ ਬਾਲੀਵੁੱਡ ਦੀ ਠੰਡ ਹੈ, ਠੀਕ ਹੈ? ਬੜੇ ਘੈਂਟ ਹੋਵੋਗੇ ਤੁਸੀਂ, ਹੋਵੋਗੇ ਆਪਦੇ, ਸਾਨੂੰ ਕੋਈ ਸਾਡੀ ਜੁੱਤੀ ਦੇ ਯਾਦ ਨਹੀਂ, ਤੁਹਾਡੀ ਠੰਡ ਨਹੀਂ ਹੈਗੀ ਕਿਸੇ ਦੀ, ਠੀਕ ਹੈ? ਆਪਦੀਆਂ ਫਿਲਮਾਂ ਕਰਨੀਆਂ ਕਰੋ, ਨਾ ਤੁਹਾਡੇ ਬਾਲੀਵੁੱਡ ਤੁਸੀਂ ਕੁਝ ਲਿਆ ਨਾ। ਨਾਲ ਤੁਸੀਂ ਚਲੋ ਬਾਲੀਵੁੱਡ ਤਾਂ ਚਲ ਵੱਡੇ ਬੰਦੇ ਜਿਹੜੇ ਜਿਹੜੇ ਇਸ ਵਕਤ ਚੱਲ ਰਹੇ ਨੇ ਉਹ ਤਾਂ ਕਹਿਣ ਤਾਂ ਕਹਿਣ, ਸਾਲੀਆਂ ਜਿਹੜੀਆਂ ਲੀਰਾਂ ਫਕੀਰਾਂ ਜਿਨ੍ਹਾਂ ਨੂੰ ਕੋਈ ਸੀਰੀਅਲ ਚ ਰੋਲ ਨਹੀਂ ਦਿੰਦਾ, ਉਹ ਬੰਦਾ ਕਹ ਰਿਹਾ ਸਾਡੇ ਬਾਲੀਵੁੱਡ ਦੇ ਫਲਾਨਾ ਧਮਕਾ, ਜਿਹੜੇ ਆਪ ਦੁੱਕੀ ਨੇ ਉਹ ਦੂਜਿਆਂ ਨੂੰ ਦੱਸ ਰਹੇ ਨੇ, ਠੀਕ ਹੈ ਨਾ? ਆਪਦਾ ਕੰਮ ਕਰੋ ਮੇਰਾ ਵੀਰ, ਤੁਸੀਂ ਐਡੇ ਘੈਂਟ ਨਹੀਂ ਹੈਗੇ ਵੀ ਤੁਸੀਂ ਲੋਕਾਂ ਨੂੰ ਸਲਾਹ ਦਿਓ, ਠੀਕ ਹੈ ਨਾ? ਵੀ ਅਸੀਂ ਗੱਲਾਂ ਅਸੀਂ ਬਹੁਤ ਕਰਦੇ ਹਾਂ, ਪਰ ਅਸੀਂ ਆਪਦੇ ਪੈਰਾਂ ਸਿਰ ਹੋ ਕੇ ਕਰਦੇ ਹਾਂ, ਆਪਦੇ ਦਮ ਤੇ ਹੋ ਕੇ ਕਰਦੇ ਹਾਂ, ਠੀਕ ਹੈ ਨਾ? ਆ ਚੱਟ ਚਟਈਆ ਕਰਕੇ ਨਹੀਂ ਕਰਦੇ ਹੈਗੇ ਵੀ ਅਸੀਂ ਵੀ ਬਹੁਤ ਘੈਂਟ ਆ ਫਲਾਨਾ ਧਮਕਾ, ਕਿਸੇ ਦੇ ਤਲਵੇ ਨਹੀਂ ਚੱਟੇ ਅਜੇ ਤੱਕ, ਠੀਕ ਹੈ ਨਾ? ਆਪਦਾ ਲਿਮਟ 'ਚ ਰਹੋ, ਆਪਦਾ ਕੰਮ ਕਰੋ। ਕੌਣ ਜੇ ਅੱਜ ਤੱਕ ਕੋਈ ਜੇ ਮੈਂ ਇੱਥੋਂ ਤੱਕ ਹੈਗਾ, ਮੇਰੀ ਉਸ ਪਿੱਛੇ ਸਟਰਗਲ ਹੈ। ਜੇ ਕੋਈ ਹੋਰ ਬੰਦਾ ਜਿਹਨੂੰ ਤੁਸੀਂ ਬਕਵਾਸ ਕਰ ਰਹੇ ਹੋ, ਉਹਦੀ ਵੀ ਸਟਰਗਲ ਹੈ, ਠੀਕ ਹੈ ਨਾ? ਸਾਰੇ ਜਿੱਥੇ ਜਿੱਥੇ ਸਾਡੀ ਗੱਲ ਹੋਊਗੀ ਉੱਥੇ ਹੀ ਸਾਰੇ ਇਕੱਠੇ ਆ। ਬਾਕੀ ਜੇ ਕਿਸੇ ਨੂੰ ਕੋਈ ਡਿੱਕੀ ਡੁੱਕੀ ਹੋਈ ਆ ਕੱਢਣ ਕਢਾਉਣ ਵਾਲੀ, ਸ਼ਰੇਆਮ ਫੇਸ ਟੂ ਫੇਸ ਆ ਕੇ ਕੱਢੋ। ਇੱਥੇ ਟਵੀਟਾਂ 'ਚ ਭਕਾਈ ਮਾਰੀ ਜਾਂਦੇ ਹੋ। ਮੈਂ ਕਈ ਦਿਨਾਂ 'ਚ ਦੇਖਿਆ ਨਾ, ਕਦੇ ਉਹਨੇ ਟਵੀਟ ਪਾਤੀ, ਕਦੇ ਉਹਨੇ ਪਵਾਤੀ। ਜੇ ਤੁਹਾਨੂੰ ਇੰਨੀ ਕੋਈ ਘਬਰਾਹਟ ਹੈਗੀ ਹੈ, ਟੱਕਰੋ ਸਿੱਧੇ ਹੋ ਕੇ, ਠੀਕ ਹੈ? ਸ਼ਰੇਆਮ ਦਿੱਲੀ ਦੀ ਭੀਖੀ ਬਣਾਈ ਪਈ ਆ ਉੱਥੇ ਜੱਟਾਂ ਨੇ, ਠੀਕ ਹੈ ਨਾ? 1000 ਟਰਾਲੀ ਖੜੀ ਆ, ਉਹਨਾਂ ਨੂੰ ਕੱਢ ਲਓ, ਠੀਕ ਹੈ? ਉਹ ਬੈਠੇ ਨੇ, ਠੀਕ ਹੈ ਨਾ? ਜਿਹੜੀ ਗੱਲ ਹੈਗੀ ਹੈ, ਜਿੱਥੋਂ ਹਰੇਕ ਡੈਮੋਕ੍ਰੈਟਿਕ ਕੰਟਰੀ ਹੈ, ਸਾਰਿਆਂ ਨੂੰ ਰਾਈਟ ਹੈਗਾ ਪੀਸਫੁਲੀ ਧਰਨ ਦਾ, ਆਪਣੇ ਰਾਈਟਸ ਰੱਖਣ ਦਾ, ਆਪਣੀਆਂ ਗੱਲਾਂ ਕਰਨ ਦਾ, ਠੀਕ ਹੈ? ਜੇ ਕੋਈ ਤੁਸੀਂ ਧਰਨਾ ਲਾਉਂਦਾ ਧਰਨਾ, ਜੇ ਅਸੀਂ ਧਰਨਾ ਲਾਈਏ ਤਾਂ ਅਸੀਂ ਟੈਰਰਿਸਟ ਹੋ ਗਏ ਹਾਂ। ਬਕਵਾਸ ਘੱਟ ਕਰਿਆ ਕਰੋ ਆਪਦੀ। ਜਿਹੜੀ ਆ ਜਿਹੜੇ ਫੋਲੋਅਰ ਫੂਲਰ ਹੁੰਦੇ ਨੇ, ਜਿਹੜੇ ਗਾਲਾਂ ਕੱਢਣ ਖਾਤਰ ਹੀ ਆਉਂਦੇ ਹੁੰਦੇ ਨੇ ਨਾ, ਉਹ ਫੋਲੋਅਰਸ ਨਹੀਂ ਹੁੰਦੇ, ਠੀਕ ਹੈ ਨਾ? ਆਹ ਤੁਸੀਂ ਨਵਾਂ ਫੰਡਾ ਛੇੜਿਆ ਵੀ ਕੋਈ ਕਿਸੇ ਮਸ਼ਹੂਰ ਬੰਦੇ ਨੂੰ ਗਾਲ ਕੱਢ ਦਿਓ, ਹਾਂ ਵੀ ਤੂੰ ਫਲਾਨਾ, ਤੂੰ ਧਮਕਿਆਂ, ਤੂੰ ਇਹ ਹੈ ਉਹ ਹੈ। ਕਮੈਂਟ ਤਾਂ ਆ ਸਕਦੇ ਨੇ, ਪਰ ਉਹ ਮਹੀਨਾ ਕੀ ਆਉਣਗੇ ਤੇ ਉਹ ਵੀ ਗਾਲਾਂ ਕੱਢਣ ਖਾਤਰ ਆਉਣਗੇ, ਠੀਕ ਹੈ ਨਾ? ਆਪਦੀ ਜ਼ਬਾਨ, ਆਪਣੀ ਇੱਜ਼ਤ ਆਪਦੇ ਕੰਟਰੋਲ 'ਚ ਰੱਖੋ। ਸਾਨੂੰ ਸਾਰਿਆਂ ਨੂੰ ਪਤਾ ਹੈ ਹਰੇਕ ਬੰਦੇ 'ਚ ਕਮੀਆਂ ਹੁੰਦੀਆਂ, ਸਾਨੂੰ ਤੁਹਾਡਾ ਵੀ ਪਤਾ ਤੁਸੀਂ ਕਿੰਨੇ ਕੁ ਜੋਗੀ ਹੋ, ਠੀਕ ਹੈ ਨਾ? ਵੀ ਸਾਡੀ ਪਰ ਇਹ ਫਿਤਰਤ ਨਹੀਂ ਵੀ ਅਸੀਂ ਕਿਸੇ ਨੂੰ ਓਵਰ ਦਾ ਲਿਮਟ ਜਾ ਕੇ ਕਿਸੇ ਨੂੰ ਮਾੜਾ ਚੰਗਾ ਕਹੀਏ, ਠੀਕ ਹੈ? ਅਸੀਂ ਚੁੱਪ ਆ, ਸਾਨੂੰ ਚੁੱਪ ਰਹਿਣ ਦਿਓ। ਐਵੇਂ ਜੇ ਤੁਹਾਨੂੰ ਕੋਈ ਸੱਚੀਓ ਪ੍ਰੋਬਲਮ ਆ, ਬੋਲਣਾ ਹੀ ਆ, ਤੁਸੀਂ ਫੇਸ ਟੂ ਫੇਸ ਆ ਕੇ ਬੋਲੋ, ਫਿਰ ਤੁਹਾਨੂੰ ਦੱਸਾਂਗੇ ਹੀ ਬੋਲੀਦਾ ਕਿਵੇਂ ਹੁੰਦਾ, ਤੁਹਾਨੂੰ ਟੈਰਰਿਸਟ ਦਾ ਮੀਨਿੰਗ ਵੀ ਸਮਝਾਵਾਂਗੇ, ਮੀਨਿੰਗ ਕੀ ਹੁੰਦਾ, ਠੀਕ ਹੈ ਨਾ? ਆਪਦਾ ਕੰਮ ਕਰੋ, ਠੀਕ ਹੈ? ਉਹ ਉੱਥੇ ਵਿਚਾਰੇ ਕਿਸਾਨ ਬੈਠੇ ਨੇ, ਸਾਡੇ ਸਾਰੇ ਭਰਾ ਬੈਠੇ ਨੇ। ਤੁਸੀਂ ਇੱਥੇ ਤੜਕੇ ਬਲੈਕ ਕਾਫੀ ਪੀ ਕੇ ਲਾਈਵ ਹੋ ਜਾਂਦੀ ਹੋ, ਤੁਹਾਨੂੰ ਨਾ ਤਾਂ ਇਹ ਪਤਾ ਵੀ ਇਹ ਕਣਕ ਦਾ ਭਾਅ ਕੀ ਹੈ ਤੇ ਇਹ ਕਣਕ ਉਗਦੀ ਕਿਵੇਂ ਹੈ ਤੇ ਇਹ ਕਣਕ ਨੂੰ ਪਾਲਣ ਤੇ ਕਿੰਨਾ ਜ਼ੋਰ ਤੇ ਮਿਹਨਤ ਲੱਗਦੀ ਹੈ, ਠੀਕ ਹੈ ਨਾ? ਜੇ ਪੋਹ ਦੇ ਮਹੀਨੇ ਦੇ ਵਿੱਚ ਗਏ ਤਾਂ ਤੁਹਾਡੇ ਵਰਗੇ ਤੁਹਾਡੇ ਪਿਓਆਂ ਨੇ ਜਾਂ ਤੁਹਾਡੇ ਭਾਈਆਂ ਨੇ ਪਾਣੀ ਲਾਏ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਵੀ ਫਸਲ ਦਾ ਰੇਟ ਕਿਵੇਂ ਹੁੰਦਾ ਤੇ ਫਸਲ ਉਗਦੀ ਕਿਵੇਂ ਹੈ, ਠੀਕ ਹੈ ਨਾ? ਸੋ ਚਵਲਾਂ ਚਵਲਾਂ ਨਾ ਮਾਰਿਆ ਕਰੋ, ਆਪਦਾ ਕੰਮ ਕਰੋ, ਠੀਕ ਹੈ ਨਾ? ਜੇਕਰ ਨੂੰ ਕਿਸੇ ਨੂੰ ਕੋਈ ਡਿੱਕੀ ਹੈ, ਕੋਈ ਰੌਲਾ ਰੱਪਾ ਹੈਗਾ ਕਿਸੇ ਨੂੰ, ਆ ਕਮੈਂਟ ਕਮੁੰਟ ਵਾਲਾ, ਤੁਹਾਡੀਆਂ ਟੀਮਾਂ ਤੁਹਾਡੀਆਂ ਵੀ ਬਹੁਤ ਨੇ, ਸਾਡੀਆਂ ਵੀ ਬਹੁਤ ਨੇ, ਮਿਲੋ ਜਿੱਦਣ ਮਿਲਦੇ ਹੋ ਆ ਕੇ, ਠੀਕ ਹੈ ਨਾ? ਭਕਾਈ ਨਾ ਮਾਰਿਆ ਕਰੋ ਬਸ। ਆ ਬਕਵਾਸ ਟਵੀਟਾਂ 'ਚ ਮਾੜਾ ਚੰਗਾ ਬੋਲੀਆਂ ਨੂੰ ਕਿਹਦੀ ਫਿਲਮ ਮੋਗਾ ਬੰਦ ਕਰਨਾ ਹੋਇਆ ਸਾਡਾ ਕਰਦੀ, ਜਿਹੜਾ ਸਾਡੀ ਫਿਲਮ ਬੰਦ ਕਰਾ ਦੀ, ਅਸੀਂ ਤਾਂ ਫਿਲਮਾਂ ਕਰਦੇ ਹੀ ਨਹੀਂ। ਸਾਡਾ ਜੋ ਚੱਲਣਾ ਸਾਡੇ YouTube ਤੋਂ ਚੱਲੀ ਜਾਂਦਾ, ਸਾਡੇ ਤੁਸੀਂ ਜੁੱਤੀ ਦੇ ਯਾਦ ਨਹੀਂ, ਜੋ ਤੁਹਾਡੇ ਤੋਂ ਹੁੰਦਾ ਤੁਸੀਂ ਉਹ ਕਰ ਲਿਓ। ਸਾਡੇ ਗਾਣੇ ਪਹਿਲਾਂ ਵੀ ਐਂ ਚੱਲੀ ਜਾਂਦੇ ਸੀ, ਹੁਣ ਵੀ ਚੱਲਣਗੇ, ਨਹੀਂ ਚੱਲਣਗੇ। ਆਪਦੀ ਜੋਗੀ ਸਾਡੇ ਕੋਲ ਜ਼ਮੀਨ ਹੈਗੀ ਹੈ, ਜ਼ਮੀਨ ਜੋਗੀ ਅਸੀਂ ਹੈਗੇ, ਸਾਲਾ ਸਾਡੇ ਕੋਈ ਜ਼ਮੀਨ ਵੱਲੀ ਬੋਲੂਗਾ ਅਸੀਂ ਦੇਖ ਲਾਂਗੇ, ਠੀਕ ਹੈ ਨਾ? ਸੋ ਆਪਣੀਆਂ ਦੁੱਕੀ ਸਟੇਟਮੈਂਟਾਂ ਆ, ਬਕਵਾਸ ਜਿਹੜੀ ਤੁਸੀਂ ਕਰ ਰਹੇ ਹੋ, Bollywood ਫਿਲਮਾਂ, ਕੋਈ ਫਿਲਮਾਂ ਬੰਦ ਨਹੀਂ ਮਰੀ ਜਾਂਦੇ, ਠੀਕ ਹੈ? ਸਾਰਾ ਕੁਝ ਸਾਡੇ ਕੋਲੇ ਆਪਦਾ ਤਾਮਝਾਮ ਹੈਗਾ। ਜੇ ਬਾਕੀ ਕਿਸੇ ਨੂੰ ਕੋਈ ਪ੍ਰੋਬਲਮ ਹੋ, ਤੁਹਾਡੀਆਂ ਟੀਮਾਂ ਟੂਮਾਂ ਜਿਹੜੀਆਂ ਵੀ ਹੈਗੀਆਂ, ਟਵੀਟਾਂ ਟਵੂਟਾਂ ਛੱਡੋ, ਮੈਦਾਨ ਚ ਆਓ, ਪ੍ਰੋਟੈਸਟ ਚ ਆਓ, ਫਿਰ ਤੁਹਾਨੂੰ ਦੱਸਾਂਗੇ ਵੀ ਟੈਰਰਿਸਟ ਕੀ ਹੁੰਦਾ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ, ਗਲਤੀ ਫਲਤੀ ਮਾਫ ਜੇ ਕੁਛ ਕਿਸੇ ਨੂੰ ਕਹਿਣ ਲੱਗਿਆ। ਬਸ ਮੇਰਾ ਇਹੀ ਮੈਸੇਜ ਸੀਗਾ, ਹੋਰ ਮੈਂ ਕੁਛ ਨਹੀਂ। ਮੈਨੂੰ ਬਸ ਸਵੇਰ ਦੀ ਖਿਝ ਸੀਗੀ ਬਾਈ, ਮੈਂ ਲਾਈਵ ਨਹੀਂ ਸੀ ਹੋਣਾ, ਕੁਛ ਵੀ ਕੁਛ ਹੋਰ ਨਹੀਂ। ਜੋ ਵੀ ਇਹ ਲੀਰਾਂ ਨੇ ਬਾਈ, ਮੈਂ ਤੁਹਾਨੂੰ ਵੀ ਇਹ ਕਹਿਣਾ ਵੀ ਇਹ ਲੀਰਾਂ ਨੇ, ਦੁੱਕੀਆਂ ਨੇ, ਇਹਨਾਂ ਤੇ ਕਮੈਂਟ ਕਰਕੇ, ਇਹਨਾਂ ਨੂੰ ਰੀਟਵੀਟ ਕਰਕੇ ਇਹਨਾਂ ਨੂੰ ਚੰਬੜਾਓ ਨਾ। ਇਹ ਦੁੱਕੀ ਹੈ, ਇਹਨਾਂ ਨੇ ਸਾਰੀ ਜ਼ਿੰਦਗੀ ਦੁੱਕੀ ਰਹਿਣਾ, ਠੀਕ ਹੈ? ਜਿਹਨੂੰ ਆਪਾਂ ਲੀਲੀ ਫੀਲੀ ਨਹੀਂ ਕਹਿੰਦੇ, ਲੀਲੀਆਂ ਫੀਲੀਆਂ ਨੇ। ਇਹਨਾਂ ਨੂੰ ਜੇ ਤੁਸੀਂ ਕਮੈਂਟ ਕਰਦੇ ਨਾ, ਇਹ ਉਸ ਚੀਜ਼ ਨੂੰ ਆਪਦੀ ਚੜਾਈ ਮੰਨਦੇ ਨੇ, ਠੀਕ ਹੈ ਨਾ? ਵੀ ਆਪਦਾ ਤੁਸੀਂ ਇਹਨਾਂ ਤੇ ਧਿਆਨ ਨਾ ਦਿਓ, ਇਹ ਜਮੀ ਖਤਮ ਬੰਦੇ ਨੇ ਜਿਹੜੇ ਜਦੋਂ ਕੋਈ ਇਹੋ ਜਿਹੇ ਕੁਝ ਗਲਤ ਕੰਮ ਬੰਦਾ, ਹੁਣ ਅਸੀਂ ਬੈਠੇ ਆ ਯਾਰ, ਅਸੀਂ ਆਪਦੇ ਕੰਮ ਤੱਕ ਕੰਮ ਮਤਲਬ ਆ, ਅਸੀਂ ਕਿਸੇ ਨੂੰ ਬੇਵਕੂਫ ਕਿਸੇ ਤਰੀਕੇ ਨਾਲ ਬੋਲਦੇ ਨਹੀਂ ਹੈਗੇ, ਕੋਈ ਵੀ ਨਹੀਂ ਬੋਲਦਾ, ਠੀਕ ਹੈ ਨਾ? ਇਹ ਜਦੋਂ ਕੋਈ ਬੰਦੇ ਦਾ ਕਿਸੇ ਪਾਸੋਂ ਦੂਜੇ ਪਾਸੋਂ ਫਲੌਪ ਹੋਣ ਲੱਗ ਜਾਂਦੇ ਨੇ ਜਾਂ ਕੋਈ ਇਹਨਾਂ ਦਾ ਊਂ ਤਾਮਝਾਮ ਨਹੀਂ ਚੱਲਦਾ, ਫਿਰ ਸਾਲੇ ਇਹੋ ਜਿਹੀਆਂ ਕਰਤੂਤਾਂ ਕਰਦੇ ਨੇ। ਮੈਂ ਤੁਹਾਨੂੰ ਵੀ ਜਿੰਨੇ ਮੇਰੇ ਵੀਰ ਭਰਾ ਇੱਥੇ ਲਾਈਵ 'ਚ 45,000 ਬੰਦਾ ਦੇਖ ਰਿਹਾ, ਤੁਸੀਂ ਵੀ ਯਾਰ ਇਹਨਾਂ ਨੂੰ ਇੰਨੀ ਇੰਪੋਰਟੈਂਸ ਨਾ ਦਿਆ ਕਰੋ, ਕਮੈਂਟ ਨਾ ਦਿਆ ਕਰੋ। ਉਹ ਜਿਨ੍ਹਾਂ ਨੂੰ ਊਂ ਸ਼ਰਮ ਨਹੀਂ ਹੈਗੀ, ਜਿਨ੍ਹਾਂ ਨੂੰ ਆਪਣੀਆਂ ਜ਼ਮੀਨਾਂ ਦੀ ਸ਼ਰਮ ਨਹੀਂ, ਉਹਨਾਂ ਨੂੰ ਤੁਹਾਡੀਆਂ ਗਾਲਾਂ ਦੀ ਸ਼ਰਮ ਕਿੱਥੇ ਹੋਊਗੀ, ਠੀਕ ਹੈ?
ਤੇ ਆਪਦਾ ਕੰਮ ਤੱਕ ਮਤਲਬ ਰੱਖੋ ਵੀਰੇ। ਆਪਾਂ ਪ੍ਰੋਟੈਸਟ ਕਰਦੇ ਹਾਂ, ਜੇ ਆਪਾਂ ਕਮੈਂਟ ਕਰਨਾ ਵੀ ਹੈ, ਠੀਕ ਹੈ, ਜਾਂ ਕੁਝ ਤੁਸੀਂ ਲਿਖਣਾ ਚਾਹੁੰਦੇ ਵੀ ਹੋ, ਕਿਸਾਨਾਂ ਦੇ ਹੱਕ 'ਚ ਲਿਖਣਾ ਚਾਹੁੰਦੇ ਹੋ, ਤਾਂ ਹੋਰ ਬਹੁਤ ਚੀਜ਼ਾਂ ਨੇ ਡਾਰਲਿੰਗ, ਹਨਾ, ਕਵਿਤਾਵਾਂ ਲਿਖੋ, ਕੁਝ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਲਈ ਚੀਜ਼ਾਂ, ਇਹਨਾਂ ਦੁੱਕੀਆਂ ਨਾਲ ਮੱਥਾ ਨਾ ਮਾਰੋ। ਇਹ ਤਾਂ ਇਹ ਚਾਹੁੰਦੇ ਨੇ, ਇਸ ਚੀਜ਼ ਨੂੰ ਚੜ੍ਹਾਈ ਮੰਨਦੇ ਨੇ ਵੀ ਸਾਨੂੰ ਕੋਈ ਪੰਜਾਬ ਦਾ 1000 ਬੰਦਾ ਗਾਲ ਕੱਢ ਰਿਹਾ ਵੀ ਮੇਰੇ ਦੇਖੋ ਸਵੇਰੇ ਦਿਖਾਉਂਦੀ ਹੋਊਗੀ ਚਾਹ ਪੀ ਕੇ ਵੀ ਹਾਂ ਦੇਖੋ ਮੇਰੇ ਇਤਨੇ ਕਮੈਂਟ ਆ ਗਏ। ਇਹ ਤਾਂ ਚਵਲਾਂ ਨੇ, ਚਵਲਾਂ ਵਿੱਚ ਨਹੀਂ ਮੱਥਾ ਮਾਰੀਦਾ ਹੁੰਦਾ, ਠੀਕ ਹੈ ਨਾ? ਵੀ ਆਪਦਾ ਕੰਮ ਕਰੋ। ਬਾਕੀ ਇਹ ਸਾਰਾ ਡਿਸਟਰੈਕਟ ਕਰਨ ਨੂੰ ਹੁੰਦਾ, ਕੌਣ ਕੀ ਬੋਲਦਾ, ਕੀ ਅਸੀਂ ਝੂਠੇ ਆ ਜਾਂ ਸੱਚੇ ਆ, ਸਾਡਾ ਰੱਬ ਜਾਣਦਾ, ਸਾਨੂੰ ਕਿਸੇ ਨੂੰ ਕਲੀਅਰ ਕਰਨ ਦੀ ਲੋੜ ਨਹੀਂ। ਅਸੀਂ ਟੈਰਰਿਸਟ ਹੈਗੇ ਆ ਜਾਂ ਨਹੀਂ ਹੈਗੇ, ਉਹ ਸਾਨੂੰ ਦੱਸਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਤੇ ਬਾਕੀ ਬਸ ਇੰਨੀ ਕੁ ਗੱਲ ਕਰਦਾ, ਖਿਮਾ ਮੰਗਦਾ ਬਾਈ। ਬਾਕੀ ਆਪਣਾ ਧਿਆਨ ਰੱਖਿਓ ਸਾਰੇ, ਲਵ you ਸਾਰਿਆਂ ਨੂੰ, ਖਿਆਲ ਰੱਖਿਓ ਆਪਣਾ, ਸਤਿ ਸ਼੍ਰੀ ਅਕਾਲ।